ਕਿਸਾਨ ਅੰਦੋਲਨ ਦੇ ਅਸੀਂ ਖੜੇ ਹਾਂ ਕੁੰਡਲੀ ਬਾਰਡਰ ਤੇ, ਤੇ ਇਹ ਹੈ ਟੈਂਟ ਸਿਟੀ ਜੋ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਇੱਕ ਟੈਂਟਾਂ ਦਾ ਪੂਰਾ ਇਹਨਾਂ ਨੇ ਸੈਟਅਪ ਤਿਆਰ ਕੀਤਾ ਹੈ। ਜੋ ਲੋਕ ਇੱਥੇ ਆਉਂਦੇ ਨੇ, ਉਹਨਾਂ ਦੇ ਰਹਿਣ ਦਾ ਪੂਰਾ ਪੂਰਾ ਇੰਤਜ਼ਾਮ ਛੋਟੇ ਛੋਟੇ ਟੈਂਟਾਂ ਵਿੱਚ ਕੀਤਾ ਗਿਆ। ਦੋ ਵਾਲਾ ਵੀ ਹੈ, ਤਿੰਨ ਵਾਲਾ ਵੀ ਹੈ, ਪੰਜ ਵਾਲਾ ਵੀ ਹੈ। ਤੇ ਇਹਦੇ ਵਿੱਚ ਖਾਸ ਗੱਲ ਆ ਵੀ ਇਹ ਬੱਚੇ ਔਰ ਲੇਡੀਜ਼ ਵਾਸਤੇ ਨੇ, ਕਿਉਂਕਿ ਉਹ ਬਾਹਰ ਸ਼ਾਇਦ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਰਹਿਣ ਤੇ, ਇਸ ਕਰਕੇ ਇਹਨਾਂ ਨੇ ਕੰਸੈਪਟ ਗੜਗਾਉਂ ਦੀ ਇੱਕ ਸੰਸਥਾ ਹੈ ਜਿਨ੍ਹਾਂ ਨੇ ਸੈਟਅਪ ਕੀਤਾ, ਉਹਨਾਂ ਦੇ ਰਿਪਰੈਜ਼ੈਂਟੇਟਿਵ ਸਾਡੇ ਨਾਲ ਨੇ, ਅਸੀਂ ਗੱਲ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਝਾਤ ਮਾਰਦੇ ਹਾਂ ਇੱਥੇ ਵੀ ਇਹ ਟੈਂਟ ਨੇ, ਇੱਥੇ ਰਾਤ ਨੂੰ ਰਹਿਣ ਦਾ ਇੰਤਜ਼ਾਮ ਕੀਤਾ ਗਿਆ, ਪੂਰਾ ਇਸ ਦਾ ਨਾਂ ਦਿੱਤਾ ਗਿਆ। ਹੇਮਕੁੰਟ ਫਾਊਂਡੇਸ਼ਨ ਦਾ ਇਹਨੂੰ ਰਨ ਕਰਦੀ ਹੈ ਤੇ ਟੈਂਟ ਸਿਟੀ ਹੈ ਇਹ। ਬਾਥਰੂਮ ਦੇ ਅਰੇਂਜਮੈਂਟ ਪਿੱਛੇ ਪੈਟਰੋਲ ਪੰਪ ਦੇ ਨਾਲ ਕੀਤਾ ਗਿਆ। ਪੈਟਰੋਲ ਪੰਪ ਦੇ ਸਹਿਯੋਗ ਨਾਲ ਹੇਮਕੁੰਟ ਫਾਊਂਡੇਸ਼ਨ ਨੇ ਇਹ ਟੈਂਟ ਸਿਟੀ ਸਥਾਪਿਤ ਕੀਤਾ। ਹੁਣ ਅਸੀਂ ਗੱਲ ਕਰਦੇ ਹਾਂ ਇਹਨਾਂ ਦੇ ਨੁਮਾਇੰਦੇ। ਕੀ ਨਾਂ ਹੈ ਜੀ ਤੁਹਾਡਾ?
ਐਮੀ ਗਿੱਲ ਹੈ ਜੀ ਮੇਰਾ ਨਾਮ।
ਹਾਂ ਗਿੱਲ ਸਾਹਿਬ, ਤੁਸੀਂ ਦੱਸੋ ਵੀ ਇਹ ਕਿੰਨੇ ਕੁ ਬੰਦੇ ਤੁਹਾਡੇ ਕੋਲ ਰਹਿ ਜਾਂਦੇ ਆ ਤੇ ਕਿੰਨੀ ਕੁ ਡਿਮਾਂਡ ਹੈ?
ਹਾਂ, ਡਿਮਾਂਡ ਇਹਦੀ ਹੁਣ ਵੱਧਦੀ ਜਾ ਰਹੀ ਹੈ ਦਿਨੋਂ ਦਿਨ ਜੀ। ਪਹਿਲਾਂ ਤਾਂ ਥੋੜ੍ਹੇ ਸੀਗੇ ਟੈਂਟ ਜਿੱਦਾਂ ਹੈ ਨਾ, ਅਤੇ ਜ਼ਿਆਦਾ ਲੇਡੀਜ਼ ਲਈ ਅਸੀਂ ਪਹਿਲਾਂ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਉਹਨਾਂ ਦੀ ਸਿਕਿਉਰਿਟੀ ਦਾ ਪੂਰਾ ਖਿਆਲ ਰੱਖਿਆ ਜਾਂਦਾ। ਇੱਥੇ ਸਾਡੇ ਜਿਹੜੇ ਵੱਖ-ਵੱਖ ਟਾਈਮ 'ਤੇ ਸੇਵਾਦਾਰ ਆ ਜਿਹੜੇ ਰਾਤ ਦੀ ਡਿਊਟੀ ਵੀ ਕਰਦੇ ਆ ਅਤੇ ਦਿਨੇ ਵੀ ਸਾਰਾ ਦਿਨ ਇਹਨਾਂ ਦਾ ਖਿਆਲ ਰੱਖਿਆ ਜਾਂਦਾ ਕਿ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਅਤੇ ਜਿਹੜੇ ਵੱਖਰੇ ਟੈਂਟ ਜਿਹੜੇ ਨਵੇਂ ਆਉਂਦੇ ਆ, ਉਹਨਾਂ ਲਈ ਨਵੇਂ ਟੈਂਟ ਲਾ ਕੇ ਦਿੱਤੇ ਜਾਂਦੇ ਆ। ਇਹ ਆ ਵੀ ਜਦੋਂ ਜਦੋਂ ਹੁਣ ਪ੍ਰੋਟੈਸਟ ਵੱਧਦਾ ਜਾ ਰਿਹਾ ਵਾ, ਗਿਣਤੀ ਵੀ ਵੱਧਦੀ ਜਾਂਦੀ ਆ, ਕਿਉਂਕਿ ਜਦੋਂ ਇੱਥੋਂ ਫੁਟੇਜ ਜਾਂਦੀ ਆ ਬਾਹਰ ਕਿ ਲੇਡੀਜ਼ ਇੱਥੇ ਇਹਨਾਂ ਲਈ ਵੱਖਰਾ ਖਾਸ ਪ੍ਰਬੰਧ ਕੀਤਾ ਗਿਆ ਆ, ਅਤੇ ਉਹਨਾਂ ਦੀ ਗਿਣਤੀ ਵੱਧ ਰਹੀ ਆ। ਉਹਨਾਂ 'ਤੇ ਉਹਨਾਂ 'ਚ ਉਤਸ਼ਾਹ ਵੀ ਹੈਗਾ ਆ, ਪਰ ਉਹਨਾਂ ਲਈ ਪਹਿਲਾਂ ਇਹ ਸੀਗਾ ਕਿ ਰਹਿਣ ਦਾ ਕਿੱਦਾਂ ਹੋਊਗਾ, ਹੈ ਨਾ, ਜਿੱਦਾਂ ਸਾਡੀਆਂ ਭੈਣਾਂ ਆ, ਸਾਡੀਆਂ ਮਾਤਾਵਾਂ ਵਾਂ, ਉਹਨਾਂ ਨੂੰ ਦਿੱਕਤ ਹੁੰਦੀ ਸੀ। ਪਰ ਆਹ ਚੀਜ਼ਾਂ ਦੇਖ ਕੇ ਉਹਨਾਂ 'ਚ ਹੋਰ ਉਤਸ਼ਾਹ ਆ ਅਤੇ ਉਹਨਾਂ ਦੀ ਗਿਣਤੀ ਵੱਧ ਰਹੀ ਆ ਅਤੇ ਉਹਨਾਂ ਦਾ ਪੂਰਾ ਖਿਆਲ ਰੱਖਿਆ ਜਾਂਦਾ ਜੀ ਇੱਥੇ।
ਬਹੁਤ ਸਾਰੀਆਂ ਭੈਣਾਂ ਤੇ ਬੱਚੇ ਇੱਥੇ ਆਉਣਾ ਚਾਹੁੰਦੇ ਨੇ ਤੇ ਉਹਨਾਂ ਵਾਸਤੇ ਇੱਕ ਸੰਦੇਸ਼ ਹੈ ਕਿ ਅਰੇਂਜਮੈਂਟ ਤੋਂ ਡਰਦੇ ਜੋ ਨਹੀਂ ਆ ਸਕਦੀਆਂ ਭੈਣਾਂ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਟੈਂਟ ਸਿਟੀ ਜੋ ਹੇਮਕੁੰਟ ਫਾਊਂਡੇਸ਼ਨ ਨੇ ਲਗਾਈ ਹੈ, ਇੱਕ ਬਹੁਤ ਵਧੀਆ ਅਰੇਂਜਮੈਂਟ ਹੈ। ਅਸੀਂ ਤੁਹਾਨੂੰ ਅੰਦਰ ਦੀ ਦਿਖਾਉਂਦੇ ਹਾਂ ਇਸਦੇ। ਹੂੰ ਹਾਂ, ਤੇ ਇਹ ਟੈਂਟ ਦੇ ਅੰਦਰ ਦਾ ਅਰੇਂਜਮੈਂਟ ਹੈ, ਕਾਫੀ ਕੰਫਰਟੇਬਲ ਹੈ। ਦੋ ਬੰਦਿਆਂ ਦੇ ਸੌਣ ਲਈ, ਬੱਚਿਆਂ ਦੇ ਸੌਣ ਲਈ ਵੀ ਇਹ ਬਹੁਤ ਵਧੀਆ ਅਰੇਂਜਮੈਂਟ ਹੈ। ਤੇ ਇੱਕ ਵੰਡਰਫੁਲ ਆਈਡੀਆ ਹੇਮਕੁੰਟ ਫਾਊਂਡੇਸ਼ਨ ਨੇ ਇੱਥੇ ਲਾਇਆ ਹੈ। ਬੱਚੇ ਔਰ ਲੇਡੀਜ਼ ਦੀ ਇੱਥੇ ਪ੍ਰਾਇੋਰਟੀ ਹੈ ਨਾ, ਬਾਥਰੂਮ ਦਾ, ਨਹਾਉਣ ਦਾ, ਸਿਕਿਉਰਿਟੀ ਦਾ, ਖਾਸ ਕਰ ਇੱਥੇ ਰਾਤ ਨੂੰ ਗਾਰਡ ਹੈ, ਸਾਰਾ ਕੁਝ ਬਹੁਤ ਵਧੀਆ ਅਰੇਂਜਮੈਂਟ ਹੈ। ਇਸ ਦੇ ਲਈ ਇਹਨਾਂ ਨੂੰ ਮੁਬਾਰਕਬਾਦ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਜ਼ੀਰੋ ਤੋਂ ਅਰੇਂਜਮੈਂਟ, ਕਿਸਾਨ ਅੰਦੋਲਨ ਤੇ ਕਿਸ ਤਰ੍ਹਾਂ ਇੱਕ ਆਰਗੇਨਾਈਜ਼ ਢੰਗ ਨਾਲ ਸਾਰਾ ਕੁਝ ਅਰੇਂਜ ਕੀਤਾ ਜਾ ਰਿਹਾ। ਤੁਹਾਨੂੰ ਦਿਖਾ ਰਿਹਾ ਡਿਸਕਵਰ ਪਲੱਸ, ਜੋ ਬੋਲੇਗਾ ਸੱਚ, ਦਿਖਾਵੇਗਾ ਸੱਚ। ਮੈਂ ਦਰਸ਼ਨ ਢਿੱਲੋਂ, ਜਗਦੀਪ ਘੁੰਮਣ ਦੇ ਨਾਲ, ਟੈਂਟ ਸਿਟੀ, ਕੁੰਡਲੀ ਬਾਰਡਰ।